ਮਨਾਖੀ ਘੋੜੀ ਦਿਖਾਉਣ ਲੱਗਿਆ ਤੇ ਸਪੌਟਲੈਸ ਆ, ਜਮਾਂ ਐਨ ਸਾਫ ਸੁਥਰੀ ਆ। ਸਾਹੋ ਵਾਲੇ ਘੋੜੇ ਦੀ ਬੱਚੀ ਆ ਇਹ ਦੋਸਤੋ, ਤੇ ਬੱਚੇ ਇਹਨੇ ਦੋ ਵਾਰੀ ਦਿੱਤੇ ਆ, ਬਹੁਤ ਸੋਹਣੇ ਤੇ ਚੰਗੇ ਬੱਚੇ ਦਿੱਤੇ ਆ ਘੋੜੀ ਨੇ। ਤੇ ਬੇਲ ਬੂਲ ਦੀ ਬਹੁਤ ਆ। ਕਿਸੇ ਮਿੱਤਰ ਪਿਆਰੇ ਨੇ ਸੇਵਾ ਵਾਸਤੇ ਲੈਣੀ ਆ ਜਾਂ ਕਿਸੇ ਨੇ ਆਪਣੇ ਫਾਰਮ ਦੇ ਉੱਪਰ, ਬਹੁਤ ਬੰਦੇ ਡਿਮਾਂਡ ਕਰਦੇ ਹੁੰਦੇ ਆ, ਬਾਈ ਸਾਨੂੰ ਮਨਾਖੀ ਘੋੜੀ ਚਾਹੀਦੀ ਆ, ਅਸੀਂ ਆਪਣੇ ਫਾਰਮ ਦੇ ਉੱਪਰ ਰੱਖਣੀ ਆ ਸ਼ੌਂਕ ਵਜੋਂ ਤੇ ਸੇਵਾ ਕਰਨੀ ਆ ਅਸੀਂ ਘੋੜੀ ਦੀ। ਤੁਹਾਡੇ ਵਾਸਤੇ ਅੱਜ ਆਪਾਂ ਘੋੜੀ ਲੈ ਕੇ ਆਏ ਆ। ਇਹ ਵੀਡੀਓ ਜ਼ਰੂਰ ਆਪਣੇ ਸੱਜਣ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਤੇ ਨੁਕਰੀ ਆ ਘੋੜੀ, ਜਮਾਂ ਸਾਫ ਸੁਥਰੀ ਆ, ਸਪੌਟਲੈਸ ਆ, ਬੱਚੇ ਬਹੁਤ ਸੋਹਣੇ ਦਿੰਦੀ ਆ। ਤੇ ਆ ਤੁਸੀਂ ਵੀਡੀਓ ਦੇਖ ਲਓ, ਸਾਫ ਸੁਥਰੀ ਆ ਦੋਸਤੋ ਘੋੜੀ। ਇਹ ਸਾਹੋ ਵਾਲੇ ਘੋੜੇ ਦੀ ਬੱਚੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ ਆ। ਬਾਈ ਕਹਿੰਦਾ 60 ਪਲੱਸ ਹਾਈਟ ਆ ਦੋਸਤੋ, ਤੇ ਮੌਕੇ ਤੇ ਹੁਣ ਖਾਲੀ ਆ ਇਹ। ਬਾਈ ਨੇ ਦੋ ਵਾਰੀ ਪਹਿਲਾਂ ਸਵਾਈ ਆ, ਚੰਗੇ ਬੱਚੇ ਦਿੱਤੇ ਆ ਇਹਨੇ ਤੇ ਐਨ ਅੱਖਾਂ ਉੱਖਾਂ ਦੇ ਸਾਫ ਸੁਥਰੇ ਬੱਚੇ ਦਿੱਤੇ ਆ। ਸਾਫ ਸੁਥਰੀ ਘੋੜੀ ਆ ਤੇ ਜੇ ਕੋਈ ਸੱਜਣ ਖਰੀਦਣ ਦਾ ਚਾਹਵਾਨ ਆ ਤੇ ਦੋਸਤੋ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਆਪਾਂ ਨੇ ਸਕਰੀਨ ਤੇ ਦਿੱਤਾ, ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਘੋੜੀ ਇਹ ਖਰੀਦ ਸਕਦੇ ਹੋ। ਉਮਰ ਮਾਲਕ ਵੀਰਾਂ ਨੇ 7 ਸਾਲ ਦੱਸੀ ਹੈ ਇਹਦੀ, ਤੇ ਬੱਚੇ ਬਹੁਤ ਬਾਈ ਕਹਿੰਦਾ ਟੌਪ ਦੇ ਬੱਚੇ ਦਿੰਦੀ ਆ, ਸਪੌਟਲੈਸ ਆ ਜਮਾਂ ਐਨ, ਬੱਚੇ ਵੀ ਜਮਾਂ ਸਾਫ਼ ਦਿੰਦੀ ਆ। ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ ਫੋਨ ਤੇ, ਨੰਬਰ ਆਪਾਂ ਸਕਰੀਨ ਤੇ ਦਿੱਤੇ, ਦੋ ਨੰਬਰ ਦਿੱਤੇ ਹੋਏ ਨੇ, ਦੋਨਾਂ ਤੇ ਗੱਲਬਾਤ ਕਰ ਲਿਓ। ਤੁਸੀਂ ਆਪਣੀ ਜ਼ਿੰਮੇਵਾਰੀ ਤੇ ਘੋੜੀ ਮਿੱਤਰੋ ਇਹ ਖਰੀਦ ਸਕਦੇ ਹੋ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।